ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਿਸ਼ੇਸ਼। ਇਸ ਵਕਤ ਦੁਬਾਰਾ live ਜੁੜੇ ਹਾਂ, ਤੁਹਾਨੂੰ ਬਿਲਕੁਲ ਜਿਹੜੀ ਹੈ ਅਪਡੇਟ ਦਿੰਦੇ ਹੋਏ ਨਜ਼ਰ ਆ ਰਹੇ ਹਾਂ PAU ground ਦੇ ਵਿੱਚ, ਜਿੱਥੇ ਕਿ LRGMA exhibition ਜਿਹੜੀ ਹੈ ਸੈਕਿੰਡ ਡੇ ਦੇ ਵਿੱਚ ਪਹੁੰਚ ਚੁੱਕੀ ਹੈ। ਵਿਜ਼ਟਰ ਚੈੱਕ ਕਰ ਸਕਦੇ ਹੋ, ਹਰੇਕ ਸਟੋਰ ਦੇ ਉੱਤੇ ਜਾ ਕੇ ਤੁਹਾਨੂੰ live ਅਪਡੇਟ ਦੇ ਦੀ ਕੋਸ਼ਿਸ਼ ਕਰਦੇ ਪਏ ਹਾਂ। ਸੋ ਫਿਲਹਾਲ live ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਹਰੇਕ ਬ੍ਰਾਂਡ ਦੇ ਉੱਤੇ ਜਿਹੜੇ ਕਿ ਵਿਜ਼ਟਰ ਚੈੱਕ ਕਰ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਤਾਂਤਲਾ ਲੱਗਾ ਹੋਇਆ। ਵਿਜ਼ਟਰ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਉੱਤੋਂ ਦੀ ਜਿਹੜੇ ਵਿਜ਼ਟਰ ਪਹੁੰਚੇ ਨੇ LRGMA exhibition ਦੇ ਵਿੱਚ। ਦੇਖ ਸਕਦੇ ਹੋ ਹਰੇਕ ਜਿਹੜੀ ਹੈ ਆਉਣ ਵਾਲੇ ਆਗਾਮੀ ਵਿੰਟਰ ਸੀਜ਼ਨ ਨੂੰ ਲੈ ਕੇ ਜਿਹੜੀ ਇੱਥੇ ਬੁਕਿੰਗ ਫੇਅਰ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਓਨਰ ਵੀ ਜਿਹੜੇ ਆਪ ਜਿਹੜੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜਿਹੜੇ ਓਨਰ ਜਿਹੜੇ ਮੌਜੂਦ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਆ ਪੂਰੀ R&D ਇੱਥੇ ਕੀਤੀ ਜਾ ਰਹੀ ਹੈ, ਹਰੇਕ ਸੈਂਪਲ ਸੈੱਟ ਜਿਹੜਾ ਇੱਥੇ ਚੈੱਕ ਕੀਤਾ ਜਾ ਰਿਹਾ, ਉਸ ਤੋਂ ਬਾਅਦ ਹੀ ਜਿਹੜੀ ਹੈ ਇਹ ਸਟੋਰ ਦੇ ਉੱਤੇ ਪਹੁੰਚਦਾ। ਉਸ ਤੋਂ ਬਾਅਦ ਜਿਹੜਾ ਕਿ ਸਾਡੇ ਜਿਹੜੇ ਬੱਚੇ ਨੇ ਜਾਂ ਅਸੀਂ ਲੋਕ ਆ ਜਿਹੜੇ ਇਸ ਨੂੰ ਜਿਹੜਾ ਪਾਉਣ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ। ਅੰਕਲ ਖੁਸ਼ ਪੂਰੇ ਲੱਗ ਰਹੇ ਹੋ ਅੱਜ ਪੂਰੇ, ਮੈਂ ਦੇਖ ਰਿਹਾ ਕਿਸ ਤਰ੍ਹਾਂ ਪੂਰਾ ਸੈਂਪਲ ਸੈੱਟ ਪੂਰਾ ਦਿਖਾ ਰਹੇ ਹੋ। ਪਹਿਲਾਂ ਤਾਂ ਕੀ Hosiery ਦਾ ਨਾਮ ਦੱਸ ਦਿਓ ਤੇ ਕੀ ਨਾਮ ਹੈ?
ਇਹ ਆਪਣਾ life style Hosiery ਹੈ ਤੇ ਤੁਸੀਂ ਬੇਟੇ ਨਾਲ ਮਿਲੋ, ਬੇਟਾ ਹੈਗਾ।
ਜੀ। ਸਰ, life style Hosiery ਵੱਲੋਂ ਕਿਸ ਤਰ੍ਹਾਂ ਦਾ ਅੱਜ ਅੰਕਲ ਵੀ ਦੇਖਿਆ ਪੂਰਾ ਉਹਦੇ ਵਿੱਚ ਸੈਂਪਲ ਚੈੱਕ ਕਰਾ ਰਹੇ ਆ।
ਸਰ। ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ। ਹੁਣ ਤਾਂ ਮਤਲਬ ਕੱਲ੍ਹ ਦੇ ਅਸੀਂ ਆਏ ਹਾਂ, ਬਹੁਤ ਥੱਕ ਚੁੱਕੇ ਹਾਂ ਤਾਂ ਉਸੇ ਕਾਰਨ ਬਸ ਬਹੁਤ ਹੋ ਗਿਆ, ਬਹੁਤ ਓਵਰ ਬੁਕਿੰਗ ਹੈ।
ਸੋ ਸੈਕਿੰਡ ਡੇ ਹੈ, ਕਿਸ ਤਰ੍ਹਾਂ ਦਾ?
ਬਹੁਤ ਸਰ, ਬਹੁਤ ਅੱਛੀ ਫੁੱਟਫਾਲ ਹੈ, ਪੂਰੀ ਅੱਛੀ ਬੁਕਿੰਗ ਹੋ ਰਹੀ ਹੈ। ਮਤਲਬ ਜਿੰਨਾ ਸਾਡੇ ਕੋਲ ਸਟਾਕ ਨਹੀਂ ਹੈ, ਉਸ ਤੋਂ ਜ਼ਿਆਦਾ ਮਾਲ ਦੀ ਅਸੀਂ ਬੁਕਿੰਗ ਕਰ ਚੁੱਕੇ ਹਾਂ।
ਬੁਕਿੰਗ ਕਰ ਚੁੱਕੇ ਹੋ, ਹੁਣ ਆਰਡਰ ਭੁਗਤਾਨ ਦੀ ਭੁਗਤਾਨਾ ਕਿਤੇ ਆਰਡਰ ਇਹਨਾਂ ਆ ਗਏ।
ਬਿਲਕੁਲ ਜੀ, ਬਿਲਕੁਲ ਬਿਲਕੁਲ ਭੁਗਤਾਵਾਂਗੇ ਜੀ, ਨਾਲ ਨਾਲ ਪ੍ਰੋਡਕਸ਼ਨ ਹੈਗੀ ਹੈ, ਆਰਡਰ ਵੀ ਭੁਗਤਾਵਾਂਗੇ ਨਾਲ।
ਜੀ ਜੀ, ਉਹ ਬਣਾਉਂਦੇ ਕੀ ਕੀ ਆ ਲਾਈਫ ਸਟਾਈਲ
ਬਿਲਕੁਲ ਜੀ, ਅਸੀਂ ਸਵੈਟ ਸ਼ਰਟ ਵੀ ਬਣਾਉਂਦੇ ਹਾਂ, ਸਵੈਟ ਸੂਟ ਬਣਾਉਂਦੇ ਹਾਂ, ਵੂਲਨ ਸੂਟ ਬਣਾਉਂਦੇ ਹਾਂ।
ਜੀ?
ਪੂਰਾ ਮੇਰਾ ਕੰਪਲੀਟ ਸੈੱਟ ਹੈ, side of complete kids garment. ਅਸੀਂ ਸਾਰੀ ਮਤਲਬ ਫੁੱਲ ਮੇਰੇ ਕੋਲ ਵੈਰਾਈਟੀ ਹੈ।
ਬੱਚਾ ਪੂਰਾ ਤਿਆਰ ਕਰਕੇ ਦੋਣਾ ਇੱਕ ਤਰ੍ਹਾਂ।
ਬਿਲਕੁਲ ਜੀ, ਬੱਚਾ ਤਿਆਰ ਕਰ ਦਿੰਦੇ ਹਾਂ। ਇੱਕ ਫੈਮਿਲੀ ਆਵੇ, ਉਹਨੂੰ ਅਸੀਂ ਸਾਰਾ ਕੁਝ ਨਾਲ ਤਿਆਰ ਕਰ ਦਿੰਦੇ ਹਾਂ।
ਠੀਕ ਠੀਕ। ਇਕੱਲੇ ਏਜ ਗਰੁੱਪ ਦੀ ਗੱਲ ਕਰੀਏ ਤਾਂ ਇਕੱਲੇ ਬੱਚਿਆਂ ਨੂੰ ਕੈਟਰ ਕਰਦੇ ਹੋ ਜਾਂ ਅੱਪਰ ਵਾਲੇ?
ਹਾਂਜੀ, ਓਨਲੀ kids, only kids. ਹਾਂਜੀ, 2 ਸਾਲ ਤੋਂ ਲੈ ਕੇ 2.5 ਸਾਲ ਤੱਕ ਜੀ।
ਓਨਲੀ ਕਿਡਸ ਵੇਅਰ ਦੇ ਵਿੱਚ। ਓਕੇ, ਸੋ ਕਿਸ ਤਰ੍ਹਾਂ ਦਾ ਵਿਜ਼ਟਰ ਕਿੱਥੋਂ ਕਿੱਥੋਂ ਪਹੁੰਚਿਆ ਇਸ ਵਾਰੀ ਹੈ?
ਵਿਜ਼ਟਰ ਦੇਖੋ ਜੀ, ਯੂਪੀ, ਦਿੱਲੀ, ਅੰਮ੍ਰਿਤਸਰ। ਅੱਜ ਬੇਸਿਕਲੀ ਮੰਡੇ ਹੈ, ਦਿੱਲੀ ਬੰਦ ਹੈ, ਅੰਮ੍ਰਿਤਸਰ ਬੰਦ ਹੈ, ਉਹਦਾ ਬਹੁਤ ਕਸਟਮਰ ਉਤਰਿਆ ਹੈ।
ਜੀ ਜੀ, ਸੋ ਓਵਰਆਲ ਰਿਸਪੌਂਸ ਤਾਂ ਤੁਸੀਂ ਪਹਿਲਾਂ ਹੀ ਦੱਸਤਾ ਕਿ ਪੂਰਾ Over ਹੀ ਰਿਸਪੌਂਸ ਹੈ।
ਬਹੁਤ ਬਹੁਤ ਗੁੱਡ ਹੈ ਜੀ, ਬਹੁਤ ਗੁੱਡ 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 good.
ਪਹਿਲੇ ਇੱਕ ਦਿਨ ਹੋਰ ਪਿਆ ਤੇ ਹੋਰ ਆਰਡਰ ਆ ਗਏ।
ਹਾਂ, ਬਿਲਕੁਲ ਜੀ, ਬਿਲਕੁਲ। ਅਰੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਠੀਕ, thank you sir, thank you.
ਹਾਂਜੀ।
So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੇ ਵਿਜ਼ਟਰ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ?
आकाश जी।
ਆਕਾਸ਼ ਜੀ, क्या कहना चाहोगे, ਵਿਜ਼ਟਰ ਪਹੁੰਚ ਕੇ ਆਏ ਹੋ, ਕਿਸ ਤਰ੍ਹਾਂ ਦਾ?
बहुत बढ़िया रिस्पॉन्स जा रहा है सर, बहुत बढ़िया रिस्पॉन्स है। हमें तो कस्टमर एक ही मतलब लगा लो प्लेटफॉर्म पे लेके आ रहे हैं, यहीं से सारे के ऑर्डर कवर हो रहे हैं।
ਜੀ
नहीं तो हमें जगह जगह लेके जाना पड़ रहा था, सबकी फैक्ट्रीज में बड़ी डिफिकल्टी हो रही थी।
ਜੀ, मतलब एग्जीबिशन का बेनिफिट होता है आपको।
तो यहाँ हमें काफ़ी बेटर है उस चीज़ के साथ। हाँ जी, हाँ जी, बेनिफिट है जी, पूरा बेनिफिट है।
तो आज पहुंचे हो लाइफ के पास क्या कुछ दिखाया है?
जी। बहुत बढ़िया माल है सर, सारे ब्रांडेड पीस हैं, इम्पोर्टेड फैब्रिक है सारा, बहुत अच्छा माल है इनका।
बहुत अच्छा माल।
हाँ जी, हाँ जी।
डिस्काउंट दे दिया कि अभी नहीं?
डिस्काउंट हमारा इनसे घर वाली बात है, हमारा चलता रहता है।
ठीक ठीक है, thank you, thank you, thank you. So live ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਸਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਹੋਰ ਵੀ ਜਿਹੜੇ ਵਿਜ਼ਟਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ?
रोहित महाजन।
रोहित जी, क्या कहना चाहोगे, कैसा रहता है ऐसी एग्जीबिशन से आप जैसे भाइयों को क्या बेनिफिट?
बहुत बेनिफिट है जी, वैरायटी लगी हुई है सामने, सब कुछ देखने को मिलता है यहाँ पे। बहुत बढ़िया रिस्पॉन्स है।
तो आए कहाँ से हो आज?
हम आए डिस्ट्रिक्ट गुरदासपुर, दीनानगर से।
गुरदासपुर से आए।
हाँ।
तो कैसा देख रहे हो आज, सैंपल सेट चेक कर रहे हो, कोई कमी पेशी तो नहीं है?
ना जी, ना ना, ये तो जहाँ पर बैठे हैं तो जो है बादशाह हैं यहाँ के।
अच्छा, ये बादशाह है।
हाँ। हाँ।
ऐसे कहने से डिस्काउंट नहीं देते जल्दी ये?
नहीं नहीं, डिस्काउंट हमें देते हैं ये।
ये दे देते हैं?
हाँ, दे देते हैं।
ਠੀਕ ਠੀਕ। ਸੋ live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇੱਕ ਫੈਮਿਲੀ ਐਟਮੋਸਫੇਅਰ ਦੇ ਵਿੱਚ ਜਿਹੜਾ ਕਿ ਇੱਥੇ ਬਾਇਰ ਸੇਲਰ ਮੀਟ ਜਿਹੜੀ ਇੱਥੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹੋਰ ਵੀ ਸਟੋਰ ਦੇ ਉੱਤੇ ਜਾ ਕੇ ਤੁਹਾਨੂੰ ਵਿਜ਼ਿਟ ਕਰਾਉਂਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।